ਮੇਰੇ ਵਾਲੇ ਚ।
पटियाला में देर रात साई मार्केट में शराब के ठेके में लाइट जलती देखने के बाद पुलिस और प्रशासनिक अधिकारियों के हाथों फूल गए, क्योंकि किसी ने उनको ये शिकायत कर दी कि शराब का ठेका खुला हुआ है और उसके शूटर में से एक छोटी सी खिड़की से लोगों को शराब बेची जा रही है। मौके पर पहुंचे मीडिया कर्मियों ने इसकी सूचना जब प्रशासन को दी तो पुलिस अधिकारी मौके पर पहुंच गए और जांच शुरू कर दी। इसी दौरान चुनाव कमीशन की एक गाड़ी भी वहां आए और उनमें से एक मुलाजिम उतरकर शराब के ठेके की तरफ गया, लेकिन जैसे ही उसने मीडिया कर्मियों को देखा तो उसने अपनी गाड़ी वहां से भाग ली, जिसमें दूसरे मुलाजिम भी बैठे थे। इसके बाद पहुंचे चुनाव कमीशन के अधिकारियों और पुलिस मुलाजिमों ने जांच की तो पाया कि गलती से शराब के ठेके को सील करते समय उसमें लाइट बंद करना भूल गए और इसका नतीजा ये हुआ कि लोगों को शक हो गया कि शायद अंदर शराब के ठेके में कोई करिंदा करिंदा शराब बेच रहा है, लेकिन बाद में मामला हल हो गया। लेकिन इस पूरे घटनाक्रम के चलते लगभग 3 घंटे तक चुनाव कमीशन के अधिकारी और पुलिस मुलाजिमों की नींद उड़ी रही।
ਕੁਲਵੀਰ ਸਰ, ਕੀ ਮਾਮਲਾ ਨੋਟਿਸ ਚ ਆਇਆ ਸੀ ਤੇ ਸਰ ਇਹਤੇ ਕੀ ਨਤੀਜਾ ਨਿਕਲਿਆ ਜਦੋਂ ਜਾਂਚ ਕੀਤੀ ਤੁਸੀਂ?
ਮੇਰਾ ਤਾਂ ਇਹਦਾ ਫੋਨ ਆਇਆ ਸੀਗਾ ਡੀਐਸਪੀ ਸਾਹਿਬ ਦਾ ਵੀ ਸਾਈ ਮਾਰਕੀਟ ਠੇਕਾ ਐਕਸਾਈਜ਼ ਦਾ, ਉੱਥੇ ਸ਼ਰਾਬ ਵਿਕ ਰਹੀ ਆ।
ਮੈਂ ਔਰ ਮੇਰਾ ਨਾਲ ਡਿਊਟੀ ਅਫਸਰ, ਅਸੀਂ ਕਰੀਬ 3, 3.5 ਮਿੰਟਾਂ 'ਚ ਪਹੁੰਚ ਗਏ ਜਿੱਥੇ। ਇੱਥੇ ਆ ਕੇ ਤੁਸੀਂ ਵੀ ਖੜੇ ਮਿਲੇ ਸਾਰੇ, ਇੱਥੇ ਸੀਲਾਂ ਲੱਗੀਆਂ ਹੋਈਆਂ ਨੇ, ਕੋਈ ਇਹੋ ਜਿਹੀ ਸ਼ਰਾਬ ਵਾਲੀ ਕੋਈ ਗੱਲ ਨਹੀਂ। ਐਫਐਸਸੀ ਟੀਮਾਂ ਵੀ ਆ ਗਈਆਂ ਸੀ ਸਾਰੀਆਂ, ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਤੁਰੰਤ, ਤੇ ਕੋਈ ਇਹ ਸ਼ਰਾਬ ਵਿਕਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਉਹ ਕਿ ਲਾਈਟ ਅੰਦਰ ਕਿਤੇ ਜਗਦੀ ਆ, ਉਹ ਰਾਹਗੀਰ ਨੂੰ ਐਂ ਲੱਗਦਾ ਸ਼ਾਇਦ ਵੀ ਕੋਈ ਉੱਥੇ ਕੋਈ ਸ਼ਰਾਬ ਵੇਚ ਰਿਹਾ ਹੋਊਗਾ ਜਾਂ ਮਿਲ ਜੇਗੀ ਕਿਸੇ ਨੂੰ ਜਿਹਨਾਂ ਨੂੰ ਸ਼ਰਾਬ ਪੀਣ ਦੇ ਆਦੀ ਨੇ, ਪਰ ਇਹੋ ਜਿਹੀ ਗੱਲ ਕੋਈ ਹੈ ਨਹੀਂ ਸਾਹਮਣੇ ਆਈ ਕੋਈ, ਨਾ ਸ਼ਰਾਬ ਵਿਕੀ ਨਾ ਹੀ। ਔਰ ਇਸ ਤੋਂ ਬਾਅਦ ਅਸੀਂ ਫਲੈਗ ਮਾਰਚ ਕੱਢ ਰਹੇ, ਹੁਣ ਤੁਹਾਡੇ ਕੋਲ ਦੀ ਲੰਘਿਆ, ਐਸਪੀ ਸਿਟੀ ਸਾਹਿਬ ਅਗਵਾਈ ਕਰ ਰਹੇ ਨੇ।
ਗੱਡੀ ਭਜਾਉਣ ਦੀ ਗੱਲ ਸੀ, ਉਹ ਵੀ ਮਿਸ ਅੰਡਰਸਟੈਂਡਿੰਗ ਸੀ? ਜਿਹੜੀ ਗੱਡੀ ਮੁੰਡਾ ਭਜਾ ਕੇ ਲੈ ਗਿਆ ਸੀ, ਉਹ ਕੀ ਮਾਮਲਾ?
ਫਲਾਈਂਗ ਸਕੁਆਡ ਦੀ ਗੱਡੀ ਭੱਜੀ ਜੀ।
ਗੱਡੀ ਉਹ ਜਿਹੜੀ ਤੁਸੀਂ ਮੂਵੀ ਬਣਾਈ ਆ 10 ਵਜੇ, ਉਹ ਫਲਾਈਂਗ ਸਕਾਡ 10 ਵਜੇ ਟੀਮਾਂ ਦੀ ਸ਼ਿਫਟਿੰਗ ਹੁੰਦੀ ਆ, ਚੇਂਜ ਹੁੰਦੀਆਂ ਸ਼ਿਫਟਾਂ। ਉਹ ਉਦੋਂ ਸ਼ਿਫਟ ਨੂੰ ਚੇਂਜ ਕਰਨ ਲਈ ਪਹਿਲੇ ਐਸਡੀਓ ਸਾਹਿਬ ਨੂੰ ਉਤਾਰ ਕੇ ਦੂਸਰੇ ਨੂੰ ਲੈਣ ਜਾ ਰਿਹਾ ਸੀ ਨਾਲ ਉਹਨੂੰ। ਇੱਥੇ ਬੰਦੇ ਖੜੇ, ਤੁਸੀਂ ਪੰਜ ਸੱਤ ਜਣੇ ਖੜੇ, ਸ਼ਾਇਦ ਵੀ ਕਿਤੇ ਸ਼ਰਾਬ ਕੋਈ ਮਿਲ ਰਹੀ ਆ।
ਲੇਕਿਨ ਸਰ, ਗੱਡੀ ਤੇ ਨਾ ਚਾਰ ਬੰਦੇ ਬੈਠੇ ਸੀ ਆਫੀਸਰ, ਇੱਕ ਗਨਮੈਨ ਬੈਠਾ ਸੀ ਤੇ ਆਲਾ ਅਧਿਕਾਰੀ ਬੈਠੇ ਸੀ। ਕੀ ਲੱਗਦਾ ਉਹਨਾਂ ਨੂੰ ਨਹੀਂ ਲੱਗਦਾ ਸੀ ਉਹ ਮੀਡੀਆ ਨਾਲ ਗੱਲਬਾਤ ਕਰਨ ਕਿ ਅਸੀਂ ਚੈਕਿੰਗ ਕਰਨ ਆਏ ਆ ਜੀ ਅਸੀਂ?
ਇਹ ਸਰ ਮੂਵੀ ਤੁਸੀਂ ਬਣਾਈ ਹੈ, ਉਹਦੇ ਵਿੱਚ ਨਜ਼ਰ ਕੌਣ ਬੈਠਾ ਕੌਣ ਨਹੀਂ ਬੈਠਾ, ਇਹ ਤਾਂ ਇਸ ਬਾਰੇ ਨਹੀਂ ਕੋਈ ਪਤਾ।
ਭੱਜਣ ਦਾ।
ਲੇਕਿਨ ਇੱਥੇ ਸ਼ਰਾਬ ਵਾਲਾ ਕੋਈ ਸੀਨ ਨਹੀਂ, ਨਾ ਹੀ ਅਸੀਂ 2-3 ਦਿਨ ਜਿੰਨਾ ਤੱਕ ਹੈਗਾ ਇਲੈਕਸ਼ਨ ਕੋਡ ਲੱਗਿਆ, ਪੂਰੀ ਸਖਤੀ ਵਰਤੀ ਹੋਈ ਹੈ ਹਰ ਇਲਾਕੇ 'ਚ।
ਕੀ ਲੱਗਦਾ ਇਹਨਾਂ ਦੀ ਗਲਤੀ ਹੈ, ਇਹਨਾਂ ਨੇ ਜਿਹੜੇ ਲਾਈਟਾਂ ਲੂਟਾਂ ਨਹੀਂ ਬੰਦ ਕੀਤੀਆਂ ਤੇ ਉਹ?
ਨਹੀਂ ਸਰ, ਲਾਈਟ ਕਿਤੇ ਸਰਸਰੀ ਜਗਦੀ ਰਹਿ ਗਈ ਹੋਣੀ, ਇਸ ਬਾਰੇ ਹੁਣ ਜਦੋਂ ਸੀਲਾਂ ਲੱਗੀਆਂ, ਜਿਹੜੇ ਅਧਿਕਾਰੀ ਲਾ ਕੇ ਗਏ ਉਦੋਂ ਬੰਦ ਕਰਾਉਣੀ ਚਾਹੀਦੀ ਸੀ ਉਹਨਾਂ ਨੂੰ।